ਜਿਵੇਂ ਆਪਾਂ ਸਾਰੇ ਦੇਖ ਰਹੇ ਹਾਂ ਕਿ ਕੱਲ੍ਹ ਸ਼ਾਮ ਇੱਕ ਵਾਰ ਫਿਰ ਕੇਂਦਰ ਦੀ ਸਰਕਾਰ ਨੇ ਔਰ BJP ਨੇ Punjab ਦੇ ਪਾਣੀਆਂ ਦੇ ਉੱਤੇ ਇੱਕ ਵੱਡਾ ਹਮਲਾ ਕੀਤਾ। BBMB ਦੇ ਵਿੱਚੋਂ 8500 ਕਿਊਸਕ ਪਾਣੀ ਜਿਹੜਾ ਹਰਿਆਣੇ ਨੂੰ ਛੱਡਣ ਦਾ ਐਲਾਨ ਕੀਤਾ ਗਿਆ। ਮੈਂ ਇਹ ਸਮਝਦਾ ਕਿ ਇਹ Punjab ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਣ ਦਾ ਇੱਕ ਵਾਰ ਫਿਰ BJP ਨੇ ਕੰਮ ਕੀਤਾ। ਔਰ ਜਿਸ ਤਰ੍ਹਾਂ ਕਦੀ ਕਿਸਾਨਾਂ ਦੇ ਖਿਲਾਫ, ਕਦੀ ਜਵਾਨਾਂ ਦੇ ਖਿਲਾਫ, ਕਦੀ ਪਾਣੀਆਂ ਦੇ ਉੱਤੇ ਬਾਰ-ਬਾਰ ਜਿਹੜਾ ਹਮਲਾ ਕੀਤਾ ਜਾ ਰਿਹਾ, ਇਹ ਭਾਰਤੀ ਜਨਤਾ ਪਾਰਟੀ ਦੀ ਪੰਜਾਬੀਆਂ ਦੇ ਨਾਲ ਕਿੜ ਕੱਢਣ ਦੀ ਇੱਕ ਕੋਝੀ ਸਾਜ਼ਿਸ਼ ਹੈ। ਸੋ ਮੈਂ ਇਸ ਹਮਲੇ ਦੀ ਜ਼ੋਰਦਾਰ ਨਿਖੇਧੀ ਕਰਦਾ ਤੇ ਨਾਲ ਹੀ ਇਹ BJP ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਸ ਕਿਸਮ ਦੇ ਵਰਤਾਰੇ ਦੇ ਨਾਲ ਤੁਸੀਂ ਪੰਜਾਬੀਆਂ ਦਾ ਹੱਕ ਨਹੀਂ ਖੋਹ ਸਕਦੇ, ਤੁਸੀਂ ਪੰਜਾਬੀਆਂ ਦਾ ਮਨੋਬਲ ਨਹੀਂ ਤੋੜ ਸਕਦੇ। ਸੋ ਤੁਹਾਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ Punjab ਦੇ ਪੰਜਾਬੀਆਂ ਦੇ, ਕਿਸਾਨਾਂ ਦੇ ਜਜ਼ਬਾਤਾਂ ਦੇ ਨਾਲ ਖੇਡਣ ਦਾ ਸਿਲਸਿਲਾ ਬੰਦ ਕੀਤਾ ਜਾਵੇ। ਔਰ ਮੈਨੂੰ ਇਸ ਗੱਲ ਦੀ ਸ਼ੰਕਾ ਵੀ ਹੈ ਕਿ BJP ਜਿਹੜੀ Punjab ਦੇ ਆਲੇ ਦੁਆਲੇ Punjab ਵਿਰੋਧੀ ਮਾਹੌਲ ਸਿਰਜ ਕੇ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣ ਦਾ ਜਿਹੜਾ ਫਾਰਮੂਲਾ ਲੈ ਕੇ ਤੁਰੀ ਆ, ਇਹਨੂੰ ਦੇਸ਼ ਤੇ Punjab ਦੇ ਲੋਕ ਚੰਗੀ ਤਰ੍ਹਾਂ ਦੇਖ ਰਹੇ ਆ। ਸੋ Punjab ਜਿਹੜਾ ਖੁਦ ਆਪਣੇ ਪਾਣੀ ਦਾ ਮਤਲਬ ਸਫਰ ਕਰ ਰਿਹਾ ਆਪਣੇ ਪਾਣੀ ਦੇ ਲਈ, ਸੋ ਵਾਰ-ਵਾਰ ਕਿਸੇ ਨਾ ਕਿਸੇ ਢੰਗ ਨਾਲ ਜਿਹੜਾ Punjab ਦੇ ਪਾਣੀ ਖੋਹਣ ਦਾ ਯਤਨ ਕੀਤਾ ਜਾ ਰਿਹਾ। ਸੋ ਮੈਂ ਸਮਝਦਾ ਕਿ ਅੱਜ Punjab ਦੇ ਆਪਣੇ ਕੋਲ ਪਾਣੀ ਨਹੀਂ ਹੈ, ਇੱਕ ਵੀ ਬੂੰਦ Punjab ਦੇ ਕੋਲ ਐਸੀ ਨਹੀਂ ਜਿਹੜੀ ਵਾਧੂ ਹੋਵੇ ਕਿਸੇ ਨੂੰ ਦਿੱਤੀ ਜਾ ਸਕੇ। ਹਰਿਆਣਾ ਵੈਸੇ ਵੀ ਆਪਣਾ ਪਾਣੀ ਜਿਹੜਾ ਹਰਿਆਣੇ ਦਾ ਰਾਈਟ ਬਣਦਾ ਉਹ ਲੈ ਚੁੱਕਿਆ। ਸੋ BJP ਔਰ ਕੇਂਦਰ ਸਰਕਾਰ ਨੂੰ ਅਸੀਂ ਇਹ ਚੇਤਾਵਨੀ ਵੀ ਦੇਣਾ ਚਾਹੁੰਦੇ ਹਾਂ ਕਿ ਇਸ ਹੱਲੇ ਦਾ ਮੁਕਾਬਲਾ ਕਰਾਂਗੇ। ਕੱਲਾ ਕੱਲਾ ਪੰਜਾਬੀ, ਕੱਲਾ ਕੱਲਾ Punjab ਦਾ ਕਿਸਾਨ, Punjab ਦਾ ਜਨਮਾਨਸ ਤੁਹਾਡੇ ਇਸ ਤੁਗਲਕ ਫਰਮਾਨ ਨੂੰ ਨਾ ਮੰਨੇਗਾ। Punjab ਦੇ ਪਾਣੀਆਂ ਦੀ ਡਟ ਕੇ ਰਾਖੀ ਕਰਾਂਗੇ।